ਰੋਣਾ ਨਹੀਂਗਾ। ਪਿਓ ਸਿਰ ਤੇ ਨਾ ਨਾ ਹੋਵੇ ਤਾਂ ਕੋਈ ਉਧਾਰ ਵੀ ਨਹੀਂ ਦਿੰਦਾ। ਉਹ ਮਦਰ ਨੂੰ ਦੇ ਦਿਓ ਬੀਬੀ, ਇਹਨੂੰ ਦੋ ਲੱਖ ਰੁਪਈਆ ਦੇ। ਇਹ ਕੋਈ ਦਾਨ ਦੂਨ ਨਹੀਂ ਜੇ, ਮੈਨੂੰ ਤੂੰ ਆਪਦਾ ਭਰਾ ਸਮਝ ਲਾ, ਇਹਦਾ ਮਾਮਾ ਸਮਝ ਲਾ, ਭਾਵੇਂ ਚਾਚਾ ਸਮਝ ਲਾ। ਤੇ ਰਾਸ਼ਨ ਦੋ ਚਾਰ ਮਹੀਨੇ ਦਾ ਘੱਲਾ। ਮੇਰੇ ਕੋਲ ਸੰਗਣ ਵਾਲੀ ਗੱਲ ਨਹੀਂ, ਜੇ ਭਰਾ ਹੀ ਕਹਿਤਾ ਤੇ ਫਿਰ। ਆਕੜ ਜੇ ਆਕੜ ਹੈ ਇਹਨਾਂ ਦੀ, ਫਿਰ ਇਹਨਾਂ ਦੀ ਛੱਤ ਨਾ ਪੈਣ ਦਈਏ। ਤੇ ਆਕੜ ਰੱਖਣੀ ਕੋਈ ਮਾੜੀ ਗੱਲ ਹੈ ਯਾਰ? ਕਿਸੇ ਕੋ ਮੰਗ ਕੇ ਤੇ ਨਹੀਂ ਖਾਂਦੇ, ਕਿਸੇ ਦਾ ਖੋਹ ਕੇ ਤੇ ਨਹੀਂ ਖਾਂਦੇ। ਦੋਸਤੋ, ਮੈਂ ਕੱਲ ਜ਼ਿਕਰ ਕੀਤਾ ਸੀਗਾ ਜਦੋਂ ਇੱਥੇ ਅਸੀਂ ਆ ਬਿਜਾਈ ਵਾਲੇ ਜਿਹੜੀ ਉਹ ਮੁਹਿੰਮ ਸ਼ੁਰੂ ਕੀਤੀ ਆ ਵੀ ਕਿਸੇ ਨੂੰ ਬਿਜਾਈ ਦਾ ਜਿਹੜਾ ਖਰਚਾ ਬਹੁਤ, ਮਤਲਬ ਜਿਨ੍ਹਾਂ ਲੋਕਾਂ ਠੇਕੇ ਤੇ ਪੈਲੀ ਲਈ ਆ ਉਹਨਾਂ ਨੂੰ ਦੇਣ ਦੀ ਜਿਹੜੀ ਸ਼ੁਰੂਆਤ ਕੀਤੀ ਸੀ, ਤੇ ਮੈਂ ਇਸ ਪਿੰਡ ਦੇ ਵਿੱਚ ਆਇਆ ਸੀਗਾ। ਔਰ ਲਵਪ੍ਰੀਤ ਕੱਲ ਜਦੋਂ ਮੈਨੂੰ ਇੱਥੇ ਮਿਲਿਆ ਵਾ, ਇਹ ਦੋ ਭਰਾ ਵਾ, ਵੀਹ ਵੀਹ ਬਾਈ ਬਾਈ ਸਾਲ ਉਮਰ ਆ ਤੁਹਾਡੀ, ਇੰਨੀ ਕੁ ਉਮਰ ਆ, ਤੇ ਆ ਸਾਹਮਣੇ ਘਰ ਇਹਦਾ ਜਿਹੜਾ ਡੁੱਬਾ ਪਿਆ, ਇਹ ਕੱਲ ਅਸੀਂ ਦੇਖ ਕੇ ਗਏ ਸੀਗੇ। ਔਰ ਪਿਤਾ ਜੀ ਦੇ ਇਹਨਾਂ ਦਾ ਦੇਹਾਂਤ ਜਿਹੜਾ ਉਹ ਛੇ ਮਹੀਨੇ ਪਹਿਲਾਂ ਆਇਆ, ਛੇ ਕੁ ਮਹੀਨੇ ਪਹਿਲਾਂ ਦੇਹਾਂਤ ਹੋ ਗਿਆ ਵਾ। ਮਦਰ ਵੀ ਅੰਦਰ ਨੇ ਤੇ ਦਾਦੀ ਵੀ ਜਿਹੜੇ ਉਹਨਾਂ ਦੇ ਇੱਥੇ ਨੇ। ਆਹ ਘਰ ਆ ਜਦੋਂ ਡੁੱਬ ਗਿਆ, ਤੇ ਆ ਸਾਹਮਣੇ ਪਾਸੇ ਰਿਸ਼ਤੇਦਾਰਾਂ ਦਾ ਘਰ ਆ ਜਿੱਥੇ ਸਮਾਨ ਲੈ ਕੇ ਰਹਿਣ ਡਏ ਆ, ਤੇ ਸਮਾਨ ਵੀ ਅੰਦਰ ਜਿਹੜਾ ਵਾ ਅੱਧਾ ਕੁ ਚੁੱਕਿਆ ਗਿਆ, ਅੱਧਾ ਕੁ ਵਿੱਚੇ ਹੀ ਪਿਆ ਵਾ। ਉਹ ਵੀ ਜਦੋਂ ਤੂੰ ਘਰ ਬਣਾਏਗਾ ਤੇਰੇ ਸਾਰੇ ਸਮਾਨ ਦਾ ਮੰਜੇ ਬਿਸਤਰੇ ਅਸੀਂ ਇੰਤਜ਼ਾਮ ਕਰ ਦਿਆਂਗੇ। ਔਰ ਮੈਂ ਕੱਲ ਇੱਕ ਚੀਜ਼ ਦੱਸੀ ਸੀ ਵੀ ਛੇ ਕਨਾਲਾਂ ਇਹਦੇ ਕੋਲ ਜਗ੍ਹਾ ਵਾ ਵਿਚਾਰੇ ਕੋਲ, ਪੰਜ ਡੰਗਰ ਆ ਜਿਹਦੇ ਨਾਲ ਗੁਜ਼ਾਰਾ ਕਰਦਾ। ਦੂਜਾ ਭਰਾ ਏਅਰਪੋਰਟ ਤੇ ਜੌਬ ਕਰਦਾ ਸੀਗਾ ਪ੍ਰਾਈਵੇਟ, ਔਰ ਜਦੋਂ ਦੀ ਆ ਕਿਤੇ ਸਖਤੀ ਹੋਈ ਆ ਉਦੋਂ ਦੀ ਜਦੋਂ ਨਾ ਛਾਂਟੀ ਕੀਤੀ ਆ, ਤੇ ਮਤਲਬ ਇਹ ਆਈ ਚਲਾਈ ਆ ਵੀ ਕਦੀ ਜੌਬ ਲੱਗ ਗਈ ਤੇ ਕਦੀ ਛੁੱਟ ਗਈ, ਇਹੋ ਕੰਮ ਚੱਲਦਾ ਰਹਿੰਦਾ। ਔਰ ਘਰ ਸਾਰਾ ਡੁੱਬ ਗਿਆ ਸੀਗਾ ਔਰ ਸਾਰਾ ਜਿਹੜਾ ਪਰਿਵਾਰ ਆ ਉਹ ਇੱਥੇ ਸਾਹਮਣੇ ਘਰ ਦੇ ਵਿੱਚ ਜਿਨ੍ਹਾਂ ਨੇ ਜਗ੍ਹਾ ਦਿੱਤੀ ਉੱਥੇ ਰਹਿਣ ਡਿਆ। ਔਰ ਸਾਰੇ ਪਿੰਡ ਨੇ, ਮੈਂ ਹੁਣ ਜੋ ਜਿਨ੍ਹਾਂ ਚੀਜ਼ਾਂ ਤੋਂ ਮਨ ਦੁਖੀ ਹੁੰਦਾ ਫਿਰ ਲੋਕੀ ਆਂਦੇ ਰੋ ਪੈਂਦਾ, ਰੋਣਾ ਤੇ ਆਉਂਦਾ ਹੀ ਆ ਨਾ ਇਹੋ ਜਿਹੇ ਹਾਲਾਤ ਵੇਖ ਕੇ। ਸਾਰੇ ਪਿੰਡ ਨੇ ਸਾਨੂੰ ਕੱਲ ਦੁਹਾਈ ਦਿੱਤੀ ਵੀ ਬਹੁਤ ਯਾਰ ਮਦਦ ਦੀ ਲੋੜ ਹੈ, ਘਰ ਸਾਰਾ ਡੁੱਬ ਗਿਆ। ਉਸ ਤੋਂ ਬਾਅਦ ਇਹ ਵੀ ਪੂਰੀ ਜਗ੍ਹਾ ਇਹਨਾਂ ਦੀ ਨਹੀਂ ਗੀ, ਅੱਧੀ ਕਿਸੇ ਹੋਰ ਦੀ ਆ ਜੀ ਨਾ, ਅੱਧੀ ਅੱਧੀ ਮਤਲਬ ਉਹ ਜਿਸਲੇ ਪਾਸੇ ਉਹ ਇਹਨਾਂ ਦੇ ਕਮਰੇ ਪਏ ਆ ਉਹ ਘਰ ਇਹਨਾਂ ਦਾ ਵਾ। ਤੇ ਸਾਰੇ ਪਿੰਡ ਨੇ ਸਾਨੂੰ ਕਿਹਾ ਜੀ ਇਹਨਾਂ ਦੀ ਮਦਦ ਕਰਨੀ ਬੜੀ ਜ਼ਰੂਰੀ ਹੈ। ਔਰ ਕੱਲ ਅਸੀਂ ਇੱਥੇ ਅਨਾਉਂਸ ਕਰ ਗਏ ਸੀਗੇ ਵੀ ਇਹਨੂੰ ਦੋ ਕੁ ਲੱਖ ਦੀ ਮਦਦ ਜਿਹੜੀ ਅਸੀਂ ਕਰਾਂਗੇ। ਔਰ ਜਦੋਂ ਸ਼ਹਿਰ ਜਾ ਕੇ ਅਸੀਂ ਹਾਲਾਤ ਦੱਸੇ, ਮੈਂ ਅੱਗੇ ਉਹ ਵੀ ਦੱਸਦਾ ਵਾਂ ਵੀ ਇਹੋ ਜਿਹੇ ਪਰਿਵਾਰ ਨੇ, ਲੋਕ ਮਦਦ ਕਰਨ ਲਈ ਹੋਰ ਬੜੇ ਤਿਆਰ ਰਹਿੰਦੇ ਨੇ। ਕੱਲ ਜਦੋਂ ਅਸੀਂ ਕਿਹਾ ਦੋ ਲੱਖ ਰੁਪਏ ਦੀ ਮਦਦ ਕਰਨ ਇੱਕ ਅੱਧੇ ਦਿਨ ਚਾਹਾਂਗੇ, ਔਰ ਸਾਰੇ ਪਿੰਡ ਦੇ ਵਿੱਚੋਂ ਮੇਰਾ ਖਿਆਲ ਵੀ ਬਹੁਤ ਮਤਲਬ ਸਾਨੂੰ ਲੋਕਾਂ ਦੇ ਫੋਨ ਆਉਣੇ ਸਵੇਰੇ ਸ਼ੁਰੂ ਹੋ ਗਏ ਵੀ ਭਾਜੀ ਇਹਨਾਂ ਦੀ ਮਦਦ ਨਾ ਕਰੋ, ਇਹ ਬੜੀ ਆਕੜ ਵਾਲੇ ਮੁੰਡੇ ਆ। ਮੈਂ ਹੁਣ ਇਹ ਪੁੱਛਣਾ ਚਾਹੁੰਦਾ ਵੀ ਜੇ ਆਕੜ ਹੀ ਆ ਤੇ ਆਕੜ ਰੱਖਣੀ ਕੋਈ ਮਾੜੀ ਗੱਲ ਹੈ ਯਾਰ? ਕਿਸੇ ਕੋ ਮੰਗ ਕੇ ਤੇ ਨਹੀਂ ਖਾਂਦੇ, ਕਿਸੇ ਦਾ ਖੋਹ ਕੇ ਤੇ ਨਹੀਂ ਖਾਂਦੇ। ਔਰ ਇਹਨਾਂ ਨੇ ਆਪਣੇ, ਹਰ ਬੰਦਾ ਹੀ ਆਪਦੇ ਬਾਪ ਦੇ ਸਿਰ ਤੇ ਐਸ਼ ਕਰਦਾ ਵਾ, ਇਹਨਾਂ ਨੇ ਵੀ ਕਰਨੀ ਸੀ। ਛੇ ਮਹੀਨੇ ਪਹਿਲਾਂ ਪਿਓ ਦੀ ਜ਼ਿੰਮੇਵਾਰੀ ਹੋਣੀ ਸੀ ਵੀ ਘਰ ਬਣਾਉਣਾ ਵਾ, ਇਹਨਾਂ ਦੇ ਸਿਰ ਤੇ ਥੋੜੀ ਪੈਣੀ ਸੀਗੀ। ਅੱਜ ਹਾਲਾਤ ਹੀ ਇਹੋ ਜਿਹੇ ਬਣ ਗਏ ਤੇ ਸੁਭਾਅ ਬੰਦੇ ਦਾ ਜਾਂਦਾ ਥੋੜੀ ਆ। ਅਸੀਂ ਵੀ ਇਹੋ ਉਮਰ 'ਚ ਪੂਰੀ ਆਕੜ 'ਚ ਰਹੇ ਆ, ਔਰ ਇਹਨਾਂ ਨੂੰ ਕੀ ਪਤਾ ਸੀਗਾ ਵੀ ਸਾਡੇ ਹਾਲਾਤ ਬਣ ਜਾਣੇ ਆ। ਔਰ ਮੈਂ ਇੱਕੋ ਗੱਲ ਕਹੀ ਸੀ, ਆਕੜ ਆ ਤੇ ਫਿਰ ਕਿਹੜੀ ਗੱਲ ਆ ਯਾਰ, ਆਕੜ ਰੱਖਣੀ ਨਹੀਂ ਚਾਹੀਦੀ, ਆਪਣੀ ਅਣਖ ਨਾਲ ਜੀਣਾ ਚਾਹੀਦਾ ਵਾ। ਨਾ ਕੋਈ ਨਸ਼ਾ ਕਰਦੇ ਆ, ਨਾ ਕੋਈ ਮਤਲਬ ਆਕੜ। ਜੇ ਆਕੜ ਹੈ ਇਹਨਾਂ ਦੀ, ਫਿਰ ਇਹਨਾਂ ਦੀ ਛੱਤ ਨਾ ਪੈਣ ਦਈਏ। ਇਹ ਤੇ ਕੋਈ ਅਸੂਲ ਨਾ ਨਾ ਹੋਇਆ, ਇਹ ਤੇ ਕੋਈ ਗੱਲਾਂ ਨਾ ਨਾ ਹੋਈਆਂ। ਔਰ ਮੈਨੂੰ ਸਭ ਤੋਂ ਵੱਧ ਖੁਸ਼ੀ ਜਿਹੜੀ ਹੋਈ ਆ ਵੀ ਦੋਵੇਂ ਭਰਾ ਨਸ਼ਾ ਕੋਈ ਨਹੀਂ ਕਰਦੇ, ਆਪਦੀ ਮਾਂ ਦਾ, ਆਪਦੀ ਦਾਦੀ ਦਾ ਜਿਹੜਾ ਉਹ ਖਿਆਲ ਰੱਖਦੇ ਆ, ਕਿਸੇ ਕੋ ਖੋਹ ਖੋਹ ਕੇ ਤੇ ਨਹੀਂ ਖਾਂਦੇ। ਮੈਂ ਦੁਬਾਰਾ ਇੱਕ ਗੱਲ ਕਹਿਣਾ, ਮਿਹਨਤੀ ਬੱਚੇ ਨੇ, ਔਰ ਜੇ ਪੰਜਾਬ ਦੇ ਇਹੋ ਜਿਹੇ ਬੱਚਿਆਂ ਦਾ ਅਸੀਂ ਲੋਕਾਂ ਨੇ ਰਲ ਮਿਲ ਕੇ ਖਿਆਲ ਨਹੀਂ ਰੱਖਣਾ ਤੇ ਫਿਰ ਕਰਨਾ ਕੀ ਆ? ਫਿਰ ਕਾਹਦੀ ਚੌਧਰ ਆ ਤੇ ਕਾਹਦੀ ਸੇਵਾ ਵਾ? ਇਹੋ ਜਿਹੇ ਬੱਚਿਆਂ ਦਾ ਜੇ ਸਾਥ ਨਹੀਂ ਦੇਣਾ। ਔਰ ਸਭ ਤੋਂ ਵੱਡਾ ਇਹਦਾ ਸੁਪਨਾ ਸੀਗਾ, ਫਾਦਰ ਦੇ ਸਿਰ ਤੇ ਤੂੰ ਫਾਈਲ ਲਾਈ ਸੀ ਬਾਹਰ ਜਾਣ ਦੀ, ਪਿਓ ਦੇ ਸਿਰ ਤੇ ਫਾਈਲ ਲਾਈ ਸੀਗੀ, ਉਹ ਵੀ ਪੈਸੇ ਕਿਸੇ ਏਜੰਟ ਕੋਲ ਮਰ ਗਏ, ਫਾਦਰ ਦੀ ਡੈਥ ਹੋ ਗਈ। ਔਰ ਹਾਲਾਤ ਇਹੋ ਜਿਹੇ ਹੁੰਦੇ ਆ ਜਦੋਂ ਇਸ ਉਮਰ 'ਚ ਹੋਵੋ, ਅਸੀਂ ਵੀ ਲੰਘੇ ਇਸ ਉਮਰ ਦੇ ਵਿੱਚ, ਪਿਓ ਸਿਰ ਤੇ ਨਾ ਨਾ ਹੋਵੇ ਤਾਂ ਕੋਈ ਉਧਾਰ ਵੀ ਨਹੀਂ ਦਿੰਦਾ ਵੀ ਲਾਉਣਾ ਕਿੱਥੋਂ ਹੈ। ਮਤਲਬ ਜਦ ਗਰੀਬ ਬੰਦੇ ਨੂੰ ਕੌਣ ਉਧਾਰ ਦਿੰਦਾ ਵਾ? ਕੋਈ ਕਿਸੇ ਨੂੰ ਮਤਲਬ ਇਸ ਤਰ੍ਹਾਂ ਪੈਸੇ ਨਹੀਂ ਦਿੰਦਾ। ਔਰ ਸਭ ਤੋਂ ਵੱਡੀ ਗੱਲ ਇਹਦੇ ਫਾਦਰ ਦੀ ਵੀ ਉਹਨੇ ਦੱਸੀ ਮੈਨੂੰ ਖਾਸੀਅਤ। ਮੈਂ ਪੁੱਛਿਆ ਵੀ ਤੁਹਾਨੂੰ ਪੈਸੇ ਦੇ ਕੇ ਚੱਲੇ ਆ, ਕੋਈ ਸਿਰ ਦੇ ਉੱਤੇ ਕਰਜ਼ਾ ਤਾਂ ਨਹੀਂ ਜਿਹੜੇ ਹੁਣੇ ਹੀ ਤੁਹਾਡੇ ਦੁਆਲੇ ਹੋ ਜਾਣਗੇ? ਤੇ ਉਹਨੇ ਦੱਸਿਆ ਜੀ ਸਾਡੇ ਫਾਦਰ ਵੀ ਬੜੀ ਅਣਖ ਦੇ ਨਾਲ ਹੀ ਜੀਂਦੇ ਰਹੇ ਆ, ਅੱਜ ਤੱਕ ਉਹਨੇ ਸਾਨੂੰ ਕਰਜ਼ੇ ਹੇਠ ਡੁਬੋਇਆ ਹੀ ਨਹੀਂ, ਕੋਈ ਕਰਜ਼ੇ ਵਾਲੀ ਗੱਲ ਹੀ ਨਹੀਂ ਹੈਗੀ। ਔਰ ਪੈਸੇ ਅਸੀਂ ਇਹਨਾਂ ਨੂੰ ਮਤਲਬ ਦੇ ਤੇਰੇ ਦੇ ਮਦਰ ਨੂੰ ਦੋ ਲੱਖ ਰੁਪਈਆ ਫੜਾਤਾ। ਔਰ ਇਹਨੂੰ ਮੈਂ ਸਵੇਰੇ ਪੁੱਛਿਆ, ਮੈਂ ਕਿਹਾ ਯਾਰ ਤੇਰੇ ਬਾਰੇ ਨਾ ਪਿੰਡ ਚੋਂ ਸਾਨੂੰ ਫੋਨ ਆਇਆ ਕਿ ਬੱਚੇ ਆਂਦੇ ਅਸੀਂ ਛੇ ਮਹੀਨੇ ਘਰ ਨਹੀਂ ਬਣਾਉਣਾ, ਅਸੀਂ ਕੋਠੀ ਪਾਉਣੀ ਆ ਛੇ ਮਹੀਨੇ ਬਾਅਦ। ਤੇ ਮੈਂ ਕਿਹਾ ਯਾਰ ਇਹ ਸੁਪਨਾ ਲੈਣਾ ਵੀ ਮਾੜੀ ਗੱਲ ਹੈ। ਮੈਂ ਇਹਨੂੰ ਫੋਨ ਕਰਕੇ ਪੁੱਛਿਆ, ਕਹਿੰਦਾ ਜੀ ਮੈਂ ਇੰਨੀ ਗੱਲ ਕਹੀ ਆ, ਵੀ ਮਨ ਦੇ ਵਿੱਚ ਸੁਪਨਾ ਵਾ, ਕਹਿਣਾ ਕੀ ਆ ਵੀ ਦੋ ਭਰਾ ਵਾਂ, ਦੋ ਕਮਰੇ ਬਣ ਜਾਣਗੇ ਜਾਂ ਤਿੰਨ ਕਮਰੇ ਬਣ ਜਾਣਗੇ ਦਾਦੇ ਦਾਦੀ ਦੇ, ਤੁਸੀਂ ਸਾਨੂੰ ਜੋ ਦੇ ਚੱਲੇ ਹੋ ਅਸੀਂ ਕੁਝ ਹੋਰ ਆੜਾ ਬਾੜਾ ਕਰਕੇ ਕੋਈ ਕਿਤੋਂ ਮੱਤ ਲੈ ਕੇ ਕਿਸੇ ਤਰੀਕੇ ਵੀ ਅਸੀਂ ਆਪਦਾ ਘਰ ਸੌਖਾ ਬਣਾ ਲਾਂਗੇ। ਬਾਰ-ਬਾਰ ਜਦੋਂ ਪਾਣੀ ਦੇ ਵਿੱਚ ਡੁੱਬਦੇ ਆ ਜਾਂ ਬਾਰ-ਬਾਰ ਇਹੋ ਜਿਹੀਆਂ ਚੀਜ਼ਾਂ ਨੇ, ਹਾਲਾਤ ਘਰ ਦੁਬਾਰਾ ਤਾਂ ਨਹੀਂ ਬਣੇ ਬਣਨੇ ਇਹੋ ਜਿਹੇ। ਤੇ ਮੈਂ ਇਹਨੂੰ ਇਹ ਵੀ ਗੱਲ ਕਹੀ ਸੀ ਵੀ ਅੱਗੋਂ ਵੀ ਤੇਰੀ ਮਦਦ ਕਰਾਂਗੇ, ਜੇ ਤੂੰ ਸੁਪਨਾ ਲੈ ਹੀ ਲਿਆ ਨਾ ਤੇ ਫਿਰ ਰਹਿ ਆਪਦੀ ਆਕੜ 'ਚ, ਕੋਈ ਐਡੀ ਗੱਲ ਨਹੀਂ ਗੀ। ਜਿੱਥੋਂ ਤੱਕ ਸਾਡਾ ਸਰਿਆ ਅਸੀਂ ਤੇਰੀ ਮਦਦ ਕਰਾਂਗੇ, ਤੂੰ ਮਿਹਨਤੀ ਬੱਚਾ ਵਾ ਔਰ ਮਿਹਨਤੀ ਬੱਚਿਆਂ ਦੀ ਬਾਂਹ ਫੜਨਾ ਮੈਂ ਹਰ ਬੰਦੇ ਨੂੰ ਕਹਿੰਦਾ, ਹਰ ਬੰਦੇ ਦਾ ਫਰਜ਼ ਬਣਦਾ। ਔਰ ਮੈਂ ਮੈਨੂੰ ਬੜੇ ਮਾਣ ਨਾਲ ਇਹ ਮਤਲਬ ਮਹਿਸੂਸ ਹੁੰਦਾ ਵਾ ਕਿ ਉਨੱਤੀ ਤਰੀਕ ਦੇ ਜਦੋਂ ਦੇ ਅਸੀਂ ਇੱਥੇ ਕੈਂਪ ਲਾਇਆ, ਅੱਜ ਪੰਦਰਵਾਂ ਦਿਨ ਹੈ ਆਪਣੇ ਕੈਂਪ ਨੂੰ, ਪੰਦਰਾਂ ਦਿਨ ਪਹਿਲਾਂ ਹੀ ਸਾਨੂੰ ਗੁਰਦੁਆਰਾ ਗੁਰੂ ਮਾਨੋ ਗ੍ਰੰਥ ਆ, ਔਰੰਜ ਵਿਲੇ ਆ, ਸੈਕਰਾਮੈਂਟੋ ਕੈਲੀਫੋਰਨੀਆ ਦੇ ਵਿੱਚ, ਉੱਥੇ ਪ੍ਰਧਾਨ ਨੇ ਡਾਕਟਰ ਕੁਲਵਿੰਦਰ ਸਿੰਘ ਸਹਿੰਬੀ, ਉਹਨਾਂ ਸਾਨੂੰ ਸੰਪਰਕ ਜਿਨ੍ਹਾਂ ਰਾਹੀਂ ਕਰਾਇਆ ਉਹ ਸਾਰ ਜੋਗਾ ਸਿੰਘ ਬਾਠ ਤੇ ਸਾਰ ਗੁਰਪ੍ਰੀਤ ਸਿੰਘ ਨੇ, ਉਹਨਾਂ ਦੇ ਪਿਤਾ ਜੀ ਇੱਥੇ ਆਏ ਨੇ। ਉਹ ਪਹਿਲੇ ਦਿਨ ਤੋਂ ਸਾਡੇ ਸੰਪਰਕ ਦੇ ਵਿੱਚ ਸੀਗੇ ਕਿ ਸਾਨੂੰ ਗੁਰਦੁਆਰਾ ਸਾਹਿਬ ਵੱਲੋਂ ਸੇਵਾ ਦੱਸੋ, ਅਸੀਂ ਗੁਰਦੁਆਰੇ ਵੱਲੋਂ ਸੇਵਾ ਇਕੱਠੀ ਕੀਤੀ ਹੈ। ਔਰ ਸਾਡਾ ਹਮੇਸ਼ਾ ਹੀ ਇਹ ਕੋਸ਼ਿਸ਼ ਹੁੰਦੀ ਆ ਵੀ ਅਸੀਂ ਪੈਸੇ ਨਾ ਤੇ ਆਪਦੇ ਖਾਤੇ 'ਚ ਮੰਗਾਉਂਦੇ ਆ, ਨਾ ਅਸੀਂ ਮਤਲਬ ਇਹ ਕਹਿੰਦੇ ਆ ਵੀ ਕਿਸੇ ਨੂੰ ਫੜਾ ਦਿਓ, ਆਪਦੇ ਟੱਬਰ ਦਾ ਕੋਈ ਜੀ ਭੇਜੋ। ਅੱਜ ਇਹ ਸਾਨੂੰ ਆਸ਼ੀਰਵਾਦ ਵੀ ਦੇਣ ਆਏ ਨੇ, ਇਹਨਾਂ ਬੱਚਿਆਂ ਨੂੰ ਆਸ਼ੀਰਵਾਦ ਵੀ ਦੇਣ ਆਏ ਨੇ, ਔਰ ਹੱਥੀਂ ਜਿਹੜੀ ਉਹ ਸੇਵਾ ਕਰਕੇ ਅੱਜ ਸਾਰ ਗੁਰਪ੍ਰੀਤ ਸਿੰਘ ਹੋਣਾ ਦੇ ਪਿਤਾ ਜੀ ਨੇ ਸਤਨਾਮ ਸਿੰਘ, ਉਹ ਇੱਥੇ ਆਏ ਨੇ, ਉਹਨਾਂ ਦੇ ਰਾਹੀਂ ਇਹ ਜਿਹੜੀ ਸੇਵਾ ਅੱਜ ਨਿਭਾਈ ਗਈ। ਔਰ ਧੰਨਵਾਦ ਹੈ ਸੈਂਕਰ- ਸੈਕਰਾਮੈਂਟੋ ਗੁਰਦੁਆਰਾ ਗੁਰੂ ਮਾਨੋ ਗ੍ਰੰਥ ਦਾ ਵੀ। ਮੇਰੇ ਨਾਲ ਅਮਨ ਹੈ, ਸ਼ੁਰੂ ਤੋਂ ਪਹਿਲੇ ਦਿਨ ਤੋਂ ਅਸੀਂ ਇੱਕ ਟੀਮ ਬਣਾ ਕੇ ਕੰਮ ਕਰਦੇ ਆ। ਇਹਨੇ ਆਪਦੇ ਦੋਸਤ ਦੇ ਨਾਲ ਸਵੇਰੇ ਗੱਲ ਕੀਤੀ, ਮੈਂ ਇਹਨੂੰ ਦੱਸਿਆ ਤੇ ਕੱਲ ਵੇਖ ਕੇ ਵੀ ਨਹੀਂ ਗਿਆ, ਤੇ ਹਾਲਾਤ ਤੇ ਪਤਾ ਲੱਗ ਹੀ ਜਾਂਦੇ ਆ ਵੀ ਜਿਹੜੇ ਦੱਸਣੇ ਆ। ਕੱਲ ਜਦੋਂ ਇਹਨੂੰ ਦੱਸਿਆ, ਇਹਨਾਂ ਦਾ ਦੋਸਤ ਆ ਇੱਕ ਰਾਵਲ ਹਾਰਡਵੇਅਰ ਹੈ ਮਾਨਾ ਵਾਲਾ ਜੀਟੀ ਰੋਡ ਦੇ ਉੱਤੇ, ਉਹਨਾਂ ਕਿਹਾ ਜੀ ਪੰਜਾਹ ਬੋਰੀਆਂ ਸੀਮਟ ਸਾਡੇ ਵੱਲੋਂ ਵੀ ਕਹਿ ਆਇਓ। ਮੈਂ ਤੈਨੂੰ ਇਹ ਗੱਲ ਕਹਿਣ ਲੱਗਾ ਵੀ ਪੰਜਾਹ ਬੋਰੀਆਂ ਦੀ ਨਹੀਂ, ਤੂੰ ਮਹੀਨੇ ਨੂੰ ਸ਼ੁਰੂ ਕਰ, ਤੂੰ ਦੋ ਮਹੀਨੇ ਨੂੰ ਕਰ, ਤੇਰੇ ਯਾਰ ਦੋਸਤ ਵੀ ਤਗੜੇ ਆ, ਭਰਤੀ ਭੁਰਤੀ ਤੇਰੇ ਘਰ 'ਚ ਪੈਣ ਵਾਲੀ ਆ। ਹੋਰ ਕਿਸੇ ਚੀਜ਼ ਦੀ ਲੋੜ ਹੋਈ, ਅਸੀਂ ਜਿੱਥੋਂ ਤੱਕ ਵੀ ਤੇਰੇ ਨਾਲ ਨਿਭ ਸਕਦੇ ਹੋਏ, ਜ਼ਿੰਦਗੀ 'ਚ ਨਸ਼ਾ ਨਹੀਂ ਕਰਨਾ, ਆਪਦੇ ਮਾਂ ਦਾਦੀ ਦਾ ਖਿਆਲ ਰੱਖਣਾ ਵਾ, ਭਰਾਵਾਂ ਨੇ ਆਪਸ 'ਚ ਇਤਫਾਕ ਬਣਾ ਕੇ ਰੱਖਣਾ ਵਾ, ਔਰ ਜੋ ਤੇਰੇ ਕੋਲ ਜੋ ਤੇਰਾ ਸੁਪਨਾ ਵਾ ਤੂੰ ਪੂਰਾ ਕਰ। ਅਸੀਂ ਕੋਸ਼ਿਸ਼ ਕਰਾਂਗੇ ਤੇਰਾ ਜਿਹੜਾ ਸੁਪਨਾ ਜਿਹੜਾ ਪੂਰਾ ਹੋਵੇ। ਅਸੀਂ ਇਹਦੇ ਵਿੱਚ ਜਿੰਨੀ ਵੀ ਸਾਡੇ ਕੋਲ ਹੋਰ ਮਦਦ ਹੋ ਸਕਦੀ ਹੋਈ ਸਾਨੂੰ ਤੂੰ ਦੱਸ ਦੀ ਆਪਦਾ ਜਦੋਂ ਤੂੰ ਘਰ ਸ਼ੁਰੂ ਕਰੇਂਗਾ। ਔਰ ਇਹਦੇ ਨਾਲ ਨਾਲ ਅਸੀਂ ਇਹਨੂੰ ਇਹ ਵੀ ਕਿਹਾ ਵੀ ਜਦੋਂ ਘਰ ਦੇ ਹਾਲਾਤ ਇਹੋ ਜਿਹੇ ਹੋਣ, ਮਤਲਬ ਇਹੋ ਜਿਹਾ ਹੋ ਚੁੱਕਾ ਵਾ ਸਾਰਾ, ਪੰਜ ਛੇ ਤੇਰੇ ਕੋਲ ਡੰਗਰ ਆ, ਤੈਨੂੰ ਮਹੀਨੇ ਦੋ ਮਹੀਨੇ ਦੀ ਜੋ ਫੀਡ ਚੌਕਰ ਚਾਹੀਦਾ, ਚਾਰਾ ਚਾਹੀਦਾ, ਚਾਰ ਚਾਹੀਦਾ ਵਾ, ਉਹ ਵੀ ਤੈਨੂੰ ਕੱਲ ਅਸੀਂ ਪੁੱਛਦਾ ਕਰ ਦਿਆਂਗੇ। ਕੋਈ ਰਾਸ਼ਨ ਚਾਹੀਦਾ ਪੰਜਾਂ ਛੇਆਂ ਮਹੀਨਿਆਂ ਦਾ ਸਾਨੂੰ ਉਹ ਵੀ ਦੱਸ ਦੀ, ਉਹ ਵੀ ਤੈਨੂੰ ਕੱਲ ਨੂੰ ਪੁੱਛਦਾ ਕਰ ਦਿਆਂਗੇ। ਦਿਮਾਗ ਤੋਂ ਬੋਝ ਲਾਹ ਕੇ ਵੀ ਰੋਟੀ ਪਾਣੀ ਦੀ ਟੈਨਸ਼ਨ ਨਹੀਂ ਹੈਗੀ। ਸੋ ਮਿਹਨਤੀ ਬੱਚੇ ਹੋ, ਮੈਂ ਤਾਂ ਕਹਿੰਦਾ ਜ਼ਿੰਦਗੀ ਦੇ ਵਿੱਚ ਅੱਜ ਤੁਸੀਂ ਤੁਹਾਡੀ ਕੋਈ ਮਦਦ ਕਰ ਰਿਹਾ ਵਾ, ਪ੍ਰਮਾਤਮਾ ਤੁਹਾਨੂੰ ਇਹੋ ਜਿਹੇ ਮਕਾਮ ਤੇ ਲੈ ਕੇ ਜਾਵੇ ਵੀ ਤੁਸੀਂ ਇਹੋ ਜਿਹੇ ਦਸ ਘਰ ਬਣਾ ਕੇ ਲੋਕਾਂ ਨੂੰ ਦਿਓ, ਉਹਨਾਂ ਦੀ ਮਦਦ ਕਰੋ। ਇਹੋ ਹੀ ਇੱਕ ਦੂਜੇ ਦਾ ਹੱਥ ਆ, ਇਹੋ ਹੀ ਇੱਕ ਦੂਜੇ ਦਾ ਸਾਥ ਆ। ਜਿੰਨਾ ਕੁ ਸਾਡੇ ਕੋਲ ਹੁੰਦਾ, ਜਿੰਨਾ ਕੁ ਅਸੀਂ ਤਾਲਮੇਲ ਕਰਾਉਨੇ ਆ ਲੋਕਾਂ ਦਾ, ਸਾਨੂੰ ਬਹੁਤ ਦੁਨੀਆ ਕਹਿੰਦੀ ਆ ਵੀ ਸੇਵਾ ਦੱਸੋ। ਕੋਸ਼ਿਸ਼ ਇਹ ਕਰੀਦੀ ਆ ਵੀ ਉਹਨੂੰ ਲੋੜਵੰਦ ਪਰਿਵਾਰ ਹੀ ਦੱਸਿਆ ਜਾਵੇ ਔਰ ਲੋੜ ਦੇ ਅਨੁਸਾਰ ਹੀ ਜਿਹੜੀ ਉਹ ਸੇਵਾ ਕੀਤੀ ਜਾਵੇ। ਪਰਮਾਤਮਾ ਸਾਡੇ ਕੋਲੋਂ ਵੀ ਜੋ ਸਾਡੀ ਡਿਊਟੀ ਲਾਈ ਉਹ ਸੇਵਾ ਨਿਭਾਉਂਦਾ ਰਹੇ। ਔਰ ਆ ਮੈਂ ਫਿਰ ਤੇਰੇ ਕੋਲ ਦੋਵਾਂ ਭਰਾਵਾਂ ਕੋਲ ਆਸ ਕਰਦਾ ਵੀ ਪਰਮਾਤਮਾ ਤੁਹਾਨੂੰ ਬਹੁਤ ਤਰੱਕੀਆਂ ਬਖਸ਼ੇ, ਤੁਸੀਂ ਮਤਲਬ ਦੇਣ ਵਾਲੇ ਬਣੋ ਆਉਣ ਵਾਲੇ ਸਮੇਂ ਦੇ ਵਿੱਚ। ਉਮਰ ਤੁਹਾਡੀ ਕੁਛ ਵੀ ਨਹੀਂ ਗੀ, ਵੀਹ ਬਾਈ ਸਾਲ ਆ। ਪਰਮਾਤਮਾ ਤੁਹਾਨੂੰ ਦਸਾਂ ਪੰਦਰਾਂ ਸਾਲਾਂ ਦੇ ਵਿੱਚ ਬਹੁਤ ਤਰੱਕੀ ਦੇਵੇ, ਤੁਹਾਡੇ ਫਾਦਰ ਨੂੰ ਵੀ ਉੱਤੇ ਬੈਠਿਆਂ ਫਖਰ ਹੋਵੇ। ਧੰਨਵਾਦ। ਇਹ ਮੇਰਾ ਦੋਸਤ, ਦੋਸਤ ਨਹੀਂ ਮੇਰਾ ਛੋਟਾ ਭਰਾ ਹੀ ਹੈ, ਇਹਦੇ ਰੈਸਟੋਰੈਂਟ ਨੇ ਅੰਮ੍ਰਿਤਸਰ, ਮੋਹਾਲੀ, ਚੰਡੀਗੜ੍ਹ ਦੇ ਵਿੱਚ, ਗ੍ਰੈਕੋ ਬੜਾ ਨਾਮ ਮਸ਼ਹੂਰ ਹੈ। ਔਰ ਉਹਨੇ ਕਹਿ ਦਿੱਤਾ ਬ੍ਰਦਰ ਜਦੋਂ ਨਸ਼ਾ ਹੀ ਨਹੀਂ ਕਰਦਾ, ਮਿਹਨਤ ਵਾਲਾ ਵਾ, ਤੇ ਉਹ ਜਦੋਂ ਮਰਜ਼ੀ ਮੇਰੇ ਕੋਲ ਸ਼ਹਿਰ ਜਿਹੜਾ ਉਹ ਕੈਸ਼ੀਅਰ ਦੀ ਨੌਕਰੀ ਆ ਕੇ ਕਰ ਸਕਦਾ ਵਾ। ਮੈਂ ਉਹਨੂੰ ਉੱਥੇ ਕੈਸ਼ੀਅਰ ਰੱਖ ਲੈਣਾ ਵਾ। ਔਰ ਜੇ ਰਾਤ ਬਰਾਤ ਲੇਟ ਵੀ ਹੁੰਦਾ ਤੇ ਰਹਿਣ ਦਾ ਬੰਦੋਬਸਤ ਵੀ, ਲੀੜਾ ਲੱਤਾ ਕੱਪੜਾ ਧੋਣ ਦਾ ਉਹ ਸਾਰਾ ਬੰਦੋਬਸਤ ਜਿਹੜਾ ਉੱਥੇ ਕਰ ਦਿੱਤਾ ਜਾਊਗਾ। ਜੇ ਉਹ ਕੰਮ ਹੀ ਕਰਨਾ ਚਾਹੁੰਦਾ, ਉਹਨੇ ਕਰਨਾ ਹੀ ਆ ਨਾ, ਕਿਤੇ ਵਿਹਲੇ ਰਹਿ ਕੇ ਵੀ ਕੀ ਕਰਨਾ ਵਾ। ਤੇ ਤੂੰ ਭਾਵੇਂ ਸਵੇਰ ਤੋਂ ਹੀ ਘੱਲ ਦੇ, ਉਹਨੇ ਪਾਣੀ ਤੋਂ ਕੀ ਲੈਣਾ ਦੇਣਾ ਵਾ। ਕੀ ਬਣਨਾ ਵੱਡੇ ਹੋ ਕੇ?
I P S officer.
I P S ਬਣ ਕੇ ਕੀ ਕਰਿਆ ਕਰੇਗਾ? ਕੁੱਟਿਆ ਤਾਂ ਨਹੀਂ ਕਰੇਗਾ ਲੋਕਾਂ ਨੂੰ? ਲੋਕਾਂ ਦੀ ਮਦਦ ਕਰਿਆ ਕਰੇਗਾ?
ਹਾਂਜੀ।
ਇਨਸਾਫ ਦਵਾਇਆ ਕਰੇਗਾ ਲੋਕਾਂ ਨੂੰ ਜਿਹਦੇ ਨਾਲ ਧੱਕਾ ਹੁੰਦਾ?
ਹਾਂਜੀ। ਹਾਂਜੀ।
ਜਿਹੜੇ ਧੱਕਾ ਕਰਦੇ ਫਿਰ ਉਹਨਾਂ ਨੂੰ ਜੁੱਤੀ ਫੇਰਿਆ ਕਰੇਗਾ ਕਿ ਨਹੀਂ?
ਹਾਂਜੀ।
ਅੰਦਰ ਦੇਏਗਾ ਨਾ ਫੜ ਕੇ ਫਿਰ?
ਹਾਂਜੀ।
ਬਣੇਗਾ ਨਾ ਫਿਰ ਆਈ ਪੀ ਐਸ?
ਹਾਂਜੀ।